ਪਹਿਲੀ ਮੀਟਿੰਗ ਹੋਈ ਆ ਤਰਨਤਾਰਨ ਡਿਸਟ੍ਰਿਕਟ ਦੀ ਪਹਿਲੀ ਮੀਟਿੰਗ ਸੀ ਥੋੜੇ ਦਿਨ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁਖਬਤਰੀ ਸਾਹਿਬ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ ਕਿ ਨਸ਼ਿਆਂ ਦੇ ਵਿਰੁੱਧ ਇੱਕ ਜੁੱਦ ਜਿਹੜੀ ਆ ਪੰਜਾਬ ਸ਼ੁਰੂਆਤ ਕੀਤੀ ਜਾਵੇ ਔਰ ਉਸ ਜਿਹੜੀ ਸਬ ਕਮੇਟੀ ਦਾ ਗਠਨ ਕੀਤਾ ਗਿਆ ਉਸ ਸਬ ਕਮੇਟੀ ਦੇ ਅੰਦਰ ਮੈਨੂੰ ਬਤੌਰ ਉਹਦਾ ਚੇਅਰਮੈਨ ਬਣਾਇਆ ਗਿਆ ਔਰ ਮੇਰੇ ਨਾਲ ਲਾਲਜੀਤ ਪੋਲਰ ਜੀ ਤਰਨਪ੍ਰੀਤ ਸੌਂਦ ਜੀ ਅਮਨ ਅਰੋੜਾ ਜੀ ਡਾਕਟਰ ਬਲਬੀਰ ਜੀ ਇਹ ਸਾਰੇ ਮੈਂਬਰ ਸਾਹਿਬਾਨ ਲਾ ਕੇ ਅਸੀਂ ਪੂਰੇ ਪੰਜਾਬ ਦੇ ਅੰਦਰ ਸਾਰੇ ਅਫਸਰ ਸਹਿਬਾਨ ਦੇ ਨਾਲ ਮੀਟਿੰਗਾਂ ਕਰ ਰਹੇ ਹਾਂ ਅੱਜ ਦੀ ਜਿਹੜੀ ਮੇਰੀ ਮੀਟਿੰਗ ਆ ਪਹਿਲੀ ਮੀਟਿੰਗ ਤਰਨਤਾਰ ਨਾ ਔਰ ਸੈਕੰਡ ਮੀਟਿੰਗ ਪਠਾਨਕੋਟਾ ਥਰਡ ਮੀਟਿੰਗ ਜਿਹੜੀ ਆ ਗੁਰਦਾਸਪੁਰਾ ਸੋ ਸਾਰੇ ਅਫਸਰ ਸਹਿਬਾਨ ਦੇ ਨਾਲ ਮੀਟਿੰਗ ਹੋਈ ਆ ਔਰ ਸਾਰੇ ਅਫਸਰ ਸਹਿਬਾਨ ਨੇ ਯਕੀਨ ਦਿਵਾਇਆਗਾ ਕਿ ਤਰਨਤਾਰ ਨੂੰ ਪੰਜਾਬ ਦਾ ਅਸੀਂ ਪਹਿਲਾ ਡਿਸਟ੍ਰਿਕਟ ਬਣਾਵਾਂਗੇ ਜਿਹੜਾ ਨਸ਼ਾ ਮੁਕਤ ਹੋਊਗਾ ਬਹੁਤ ਅੱਛੀ ਗੱਲ ਆ ਸਾਰਿਆਂ ਨੇ ਆਪਣੇ ਆਪਣੇ ਪੁਲਿਸ ਸਟੇਸ਼ਨਾਂ ਦੀ ਗੱਲ ਕੀਤੀ ਆ ਆਪਣੀਆਂ ਸਬ ਡਿਵੀਜ਼ਨਾਂ ਦੀ ਗੱਲ ਕੀਤੀ ਆ ਸੋ ਸਾਰੇ ਐਮ ਐਲ ਏ ਸਹਿਬਾਨ ਨੇ ਆਪਣੇ ਵਿਊ ਰੱਖੇ ਨੇਗੇ ਔਰ ਮੈਨੂੰ ਜਿਸ ਤਰ੍ਹਾਂ ਬੜਾ ਖੁਸ਼ੀ ਹੋਈ ਕਿ ਸਾਡੇ ਬੰਜਿੰਦਰ ਸਿੰਘ ਲਾਲਪੁਰਾ ਜੀ ਨੇ ਕਿਹਾ ਕਿ ਉਹਨਾਂ ਦੇ ਹਲਕੇ ਦੇ 80 ਪਿੰਡਾਂ ਨੇ 80 ਪਿੰਡਾਂ ਨੇ ਮਤੇ ਪਾਏ ਨੇ ਰੈਜੋਲੂਸ਼ਨ ਪਾਏ ਨੇ ਕਿ ਅਸੀਂ ਆਪਣੇ ਪਿੰਡਾਂ 'ਚ ਨਸ਼ੇ ਨਹੀਂ ਵਿਕਣ ਦੇਵਾਂਗੇ ਨਸ਼ਿਆਂ ਨੂੰ ਖਤਮ ਕਰਾਂਗੇ ਸੋ ਇਸੇ ਤਰ੍ਹਾਂ ਦਾ ਪ੍ਰਣ ਜਿਹੜਾ ਉਹ ਸਾਡੇ ਸਾਰੇ ਐਮਐਲਏ ਸਹਿਬਾਨ ਨੇ ਸਾਰੇ ਚੇਅਰਮੈਨ ਸਹਿਬਾਨ ਨੇ ਲਿਆ ਆ ਗਾ ਔਰ ਸਾਰੇ ਅਫਸਰ ਸਹਿਬਾਨ ਨੇ ਯਕੀਨ ਦਵਾਇਆ ਗਾ ਕਿ ਅਸੀਂ ਸਾਰੇ ਖੁਦ ਨਾਲ ਲੱਗ ਕੇ ਪਿੰਡ-ਪਿੰਡ ਜਾਵਾਂਗੇ ਇਸ ਵਿੱਚ ਮੈਨੂੰ ਜਿੱਥੇ ਨਸ਼ਾ ਤਸਕਰਾਂ ਦੇ ਖਿਲਾਫ ਵੱਡਾ ਹਮਲਾ ਹੋਊਗਾ ਜਿੱਥੇ ਡਰੱਗ ਪੈਡਲਰ ਦੇ ਖਿਲਾਫ ਵੱਡਾ ਹਮਲਾ ਹੋਊਗਾ ਉੱਥੇ ਸੁਸਾਇਟੀ ਨੂੰ ਜਿਹੜੀ ਆ ਸਮਾਜ ਨੂੰ ਵੀ ਨਾਲ ਲੈ ਕੇ ਚੱਲਿਆ ਜਾਊ ਕਿਉਂਕਿ ਜਦ ਤੱਕ ਸਮਾਜ ਨਾਲ ਨਹੀਂ ਚੱਲਦਾ ਜਾਂ ਤੱਕ ਲੋਕ ਨਾਲ ਨਹੀਂ ਚੱਲਦੇ ਜਦ ਤੱਕ ਚੁਣੇ ਹੋਏ ਪਤਰੀ ਨਾਲ ਨਹੀਂ ਚੱਕਤੇ ਮੈਂ ਸਮਝਦਾ ਮਹਿਮ ਜਿਹੜੀ ਉਹ ਸਫਲ ਨਹੀਂ ਹੋ ਸਕਦੀ ਸੋ ਬਹੁਤ ਅੱਛਾ ਲੱਗਿਆ ਅੱਜ ਦੀ ਮੀਟਿੰਗ ਦੇ ਅੰਦਰ ਔਰ ਇਸ ਤੋਂ ਬਿਨਾ ਬਹੁਤ ਇੱਕ ਹੋਰ ਅੱਛੀ ਸ਼ੁਰੂਆਤ ਜਿਹੜੀ ਆ ਤਰਨ ਤਰਜੋਈ ਆ ਕਿ ਜਿਹੜੇ ਲਗਭਗ ਇਹਨਾਂ ਨੇ ਆਇਡੈਂਟੀਫਾਈ ਕੀਤੇ ਨੇਗੇ 87 ਪਿੰਡ 87 ਬਲੇਜ਼ਰ ਜਿਹੜੇ ਨੇ ਕੋ ਆਇਡੈਂਟੀਫਾਈ ਕੀਤੇ ਨੇ ਜਿਨ੍ਹਾਂ ਦੇ ਅੰਦਰ ਵਾਲੀਬਾਲ ਨੈਟ ਲਵਾਏ ਜਾਣਗੇ ਵਾਲੀਬਾਲ ਦੇ ਕਿਟਾਂ ਬਟੇ ਜਾਣਗੀਆਂ ਵਾਲੀਬਾਲ ਦੇ ਨੈਟ ਦਿਲਵਾਏ ਜਾਣਗੇ ਯਾਨੀ ਕਿ ਸਪੋਰਟਸਵਲ ਸਪੋਰਟਸਵਲ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾਊਗਾ ਵੈਸੇ ਬਹੁਤ ਵੱਡੇ ਪੱਧਰ ਤੇ ਕੰਮ ਜਿਹੜਾ ਉਹ ਸਪੋਰਟਸ ਦੇ ਅੰਦਰ ਹੋ ਰਿਹਾ ਪਰ ਲੇਕਿਨ ਇੱਕ ਵਿਸ਼ੇਸ਼ ਅਪਰਾਲਾ ਜਿਹੜਾ ਉਹ ਵੀ ਹੋ ਰਿਹਾ ਤਾਂ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਕੇ ਖੇਡਾਂ ਵੱਲ ਆ ਜਾਵੇ ਸਪੋਰਟਸ ਵੱਲ ਆ ਜਾਵੇ ਸੋ ਮੈਂ ਸਮਝ ਲਗਾ ਕਿ ਜੋ ਨਸ਼ਿਆਂ ਦੇ ਵਿਰੁੱਧ ਜੰਗ ਸਰਦਾਰ ਭਗਵੰਤ ਸਿੰਘ ਮਾਜੀ ਨੇ ਸ਼ੁਰੂਆਤ ਕੀਤੀ ਆ ਉਹ ਦੇ ਅੰਦਰ ਭਰਮਾ ਹੰਗਾਰਾ ਜਿਹੜਾ ਉਹ ਜ਼ਿਲ੍ਹਾ ਤਰਨਤਾਲ ਵੱਲੋਂ ਮਿਲ ਰਿਹਾ ਔਰ ਸਾਰੇ ਅਧਿਕਾਰੀਆਂ ਵੱਲੋਂ ਮਿਲ ਰਿਹਾ ਔਰ ਸਭ ਨੇ ਪ੍ਰਣ ਕੀਤਾਗਾ ਔਰ ਸਭ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਰਹੀਆਂ ਕਿ ਕਿਸੇ ਕਿਸਮ ਦੀ ਜੜੀ ਆ ਉਹ ਟਿੱਲ ਬਰਦਾਸ਼ਤ ਨਹੀਂ ਹੋਊਗੀ ਕੋਈ ਵੀ ਬੰਦਾ ਪੋਲਿਟਿਕਲੀ ਇੰਟਰਫੇਅਰ ਨਹੀਂ ਕਰੂਗਾ ਕੋਈ ਵੀ ਕਿਸੇ ਨੂੰ ਛਡਾਉਣ ਦੀ ਗੱਲ ਨਹੀਂ ਕਰੂਗਾ ਕੋਈ ਵੀ ਕਿਸੇ ਕੰਮ 'ਚ ਇਨਵੋਲਵ ਨਹੀਂ ਹੋਊਗਾ ਬਲਕਿ ਜਿੱਥੇ ਨਸ਼ਿਆਂ ਨੇ ਇਹਸ ਮਹਮ ਹੋਊਗੀ ਉਹਨੂੰ ਹੋਰ ਸਟਰੋਂਗ ਕਰਨ ਲਈ ਉਹਨੂੰ ਹੋਰ ਤਾਕਤ ਦੇਣ ਦੇ ਲਈ ਸਾਰੇ ਇੱਕ ਮੁੱਢ ਤੇ ਇਕੱਠੋ ਕੇ ਉਸ ਲੜਾਈ ਦਾ ਸਾਥ ਦੇਣਗੇ ਔਰ ਇਹ ਵੀ ਨਾਲ ਦੀ ਨਾਲ ਹੋਇਆਗਾ ਕਿਤੇ ਕੋਈ ਵੀ ਕਿਸੇ ਕਿਸਮ ਦੀ ਐਫਆਈਆਰ ਕਰਨ ਦੇ ਅੰਦਰ ਜਾਂ ਦੋਸ਼ੀ ਨੂੰ ਫੜਨ ਦੇ ਅੰਦਰ ਜਾਂ ਦੋਸ਼ੀ ਦੀ ਚਾਰ ਸ਼ੀਟ ਫਾਈਲ ਕਰਨ ਦੇ ਅੰਦਰ ਜਿਸ ਲੈਵਲ ਤੇ ਵੀ ਡਿਲੇ ਹੋਊਗੀ ਤੋ ਵੀ ਬਰਦਾਸ਼ਤ ਨਹੀਂ ਹੋਊਗੀ ਕਿਉਂਕਿ ਇਹ ਵੀ ਇੱਕ ਮੈਕੈਨਿਜ਼ਮ ਆ ਸਾਰੇ ਕੇਸ ਨੂੰ ਤਿਆਰ ਕਰਕੇ ਅਦਾਲਤ ਦੇ ਅੰਦਰ ਲੈ ਕੇ ਜਾਣਾ ਫਿਰ ਅਦਾਲਤਾਂ ਦਾ ਕੰਮ ਆ ਸਜ਼ਾ ਦੇਣੀ ਜਾਂ ਉਹਦਾ ਕੀ ਹੋਣਾਗਾ ਉਹ ਇੱਕ ਅਲੱਗ ਪ੍ਰਕਿਰਿਆ ਹੈਗੀ ਸੋ ਉਸ ਪ੍ਰਕਿਰਿਆ ਤੱਕ ਲੈ ਕੇ ਜਾਣਾ ਮੈਂ ਸਮਝਦਾ ਸਾਡੇ ਪੁਲਿਸ ਅਫਸਰ ਦੀ ਡਿਊਟੀ ਆ ਸੋ ਸਾਰੇ ਡਿਊਟੀ ਜਿਹੜੇ ਨੇ ਤੰਦੇ ਹੀ ਨਰਵਾਉਣਗੇ ਔਰ ਇਸ ਤੋਂ ਬਿਨਾ ਜਿਹੜੇ ਡਰੱਗ ਪੈਡਲਰ ਜਿਹਨਾਂ ਡਰੱਗ ਪੈਡਲਰ ਨੇ ਨਸ਼ੇ ਤਸਕਰਾਂ ਨੇ ਆਪਣੀ ਪ੍ਰਾਪਰਟੀ ਜਿਹੜੀ ਆ ਉਹ ਨਸ਼ੇ ਵੇਚ ਕੇ ਬਣਾਈ ਆ ਲੋਕਾਂ ਨੂੰ ਨਸ਼ੇ 'ਚ ਗਲਤਾਨ ਕਰਕੇ ਲਾਈ ਆ ਸੋਸਾਇਟੀ ਦੇ ਅੰਦਰ ਆਪਣਾ ਬਾੜਾ ਕਾਰੋਬਾਰ ਕੀਤਾਗਾ ਉਹਨਾਂ ਸਾਰਿਆਂ ਦੀ ਪ੍ਰਾਪਰਟੀ ਜਿਹੜੀ ਆ ਉਹ ਵੀ ਆਇਡੈਂਟੀਫਾਈ ਕੀਤੀ ਜਾ ਰਹੀ ਹੈ ਤਾਂ ਕਿ ਹੌਲ ਵਾਲੇ ਸਮੇਂ ਚ ਉਹ ਸਾਰੀ ਪ੍ਰਾਪਰਟੀ ਜਿੰਨਾਂ ਦੀ ਤਾਂ ਅਟੈਚ ਹੋ ਚੁੱਕੀ ਆ ਬਹੁਤ ਸਾਰਿਆਂ ਦੀ ਅਟੈਚ ਹੋ ਚੁੱਕੀ ਆ ਐਸਐਸਪੀ ਸਾਹਿਬ ਨੇ ਦੱਸਿਆ ਕਿ ਬਹੁਤ ਸਾਰੀਆਂ ਅਟੈਚ ਹੋ ਚੁੱਕੀਆਂ ਨੇਗੀਆਂ ਤਾਂ ਜਿਹੜੀ ਅਟੈਚ ਨਹੀਂ ਹੋਈ ਜਿਹੜੀ ਪ੍ਰਾਪਰਟੀ ਅਟੈਚ ਨਹੀਂ ਹੋਈ ਸੋ ਉਸ ਪ੍ਰਾਪਰਟੀ ਨੂੰ ਜਲਦੀ ਅਟੈਚ ਕੀਤਾ ਜਾਊਗਾ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਨਸ਼ੇ ਦੇ ਕਾਰੋਬਾਰ ਦੇ ਅੰਦਰ ਆ ਉਹ ਨਜਾਇਜ਼ ਕਮਾਈ ਜਿਹੜੀ ਕੀਤੀ ਆ ਉਹ ਤੋਂ ਕੋਈ ਨਜਾਇਜ਼ ਪ੍ਰਾਪਰਟੀ ਨਾ ਬਣਾ ਸਕੇ ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਐਨੀ ਇਨਕੁਆਰੀਜ਼ ਬਹੁਤ ਸਾਰੇ ਕਿ ਆਪਣੇ ਕਿਸਾਨਾਂ ਵੱਲੋਂ ਸਵਾਲ ਘੜੇ ਕਿਤੇ ਜਾ ਰਹੇ ਕਿ ਸਾਨੂੰ ਰੈਸਟ ਕੀਤਾ ਜਿਹੜਾ ਚੱਡੀਗਾਰਡ ਡੋਲਰ ਨਹੀਂ ਕੀਤਾ ਜਾ ਰਹੇ ਦੇਖੋ ਅੱਜ ਦੀ ਆਪਾਂ ਡਰਗ ਤੇ ਗੱਲ ਕਰੀਏ ਨਸ਼ਿਆਂ ਦੀ ਗੱਲ ਤੇ ਪਲੀਜ਼ ਜਿਹੜੇ ਬੋਰਡਰ ਜਿਲ੍ਹੇ ਨੇ ਤਨ ਤਨ ਵੀ ਉਹਨਾਂ ਨੂੰ ਤੁਸੀਂ ਫਸਟ ਕਿਹਾ ਕਿ ਆਪਾਂ ਇਹਨੂੰ ਕਰਾਂਗੇ ਜੀ ਬਾਕੀ ਖਾਸ ਕਰਕੇ ਜਿਹੜੇ ਡਰੋਨ ਜਿਹੜੇ ਪਾਕਿਸਤਾਨ ਵੱਲੋਂ ਆਉਂਦੇ ਨੇ ਬਿਲਕੁਲ ਕੱਲ ਹੀ ਅਸੀਂ ਜਿਹੜੀ ਡਰੋਨ ਟੈਕਨੋਲੋਜੀ ਆ ਐਂਟੀ ਡਰੋਨ ਜਿਹੜੀ ਡਰਾਈਵਾਂ ਇਹ ਜਿਹੜਾ ਐਂਟੀ ਡਰੋਨ ਗਨਸ ਕਿਵੇਂ ਖਰੀਦਰੀਆਂ ਨੇ ਪਰਚੇਜ ਕਰਨ ਸੀ ਉਹ ਟੈਕਨੋਲੋਜੀ ਜਿਹੜੀ ਹੈ ਦੇਖੀ ਹੈਗੀ ਔਰ ਉਸ ਦੇ ਅੰਦਰ ਅੱਜ ਕੱਲ ਸਾਡੇ ਡੀਜੀਪੀ ਸਾਹਿਬਾਨ ਨੇ ਤੇ ਕੰਪਨੀ ਆਈਆਂ ਸੀਗੀਆਂ ਕਿ ਕਿਸ ਤਰ੍ਹਾਂ ਡਰੋਨ ਜਿਹੜੇ ਆਉਂਦੇ ਨੇ ਕਿਸ ਰਾਦੋਂ ਪਾਸ ਡਰੋਨ ਆਉਂਦੇ ਨੇ ਕਿਉਂਕਿ ਤੁਸੀਂ ਬਿਲਕੁਲ ਸਹੀ ਗੱਲ ਕੀਤੀ ਹੈ ਤਰਨਤਾਨ ਦੀ ਮੈਂ ਗੱਲ ਕਰਾਂ ਗੁਰਦਾਸ ਦੀ ਗੁਰਦਾਸਪੁਰ ਦੀ ਗੱਲ ਕਰੀਏ ਪਠਾਨਕੋਟ ਦੀ ਗੱਲ ਕਰੀਏ ਫਿਰੋਜ਼ਪੁਰ ਦੀ ਗੱਲ ਕਰੀਏ ਇੱਕ ਵੱਡਾ ਜਿਹੜਾ ਬਾਰਡਰ ਹੈਗਾ ਉਹ ਸਾਡਾ ਸਰਹੱਤੇ ਲੱਗਦਾ ਹੈਗਾ ਸੋ ਉਹਦੇ ਅੰਦਰ ਜੋ ਡਰੋਨ ਦੇ ਰਾਹੀਂ ਨਸ਼ਾ ਆਉਂਦਾ ਹੈਗਾ ਉਹਨੂੰ ਕਿੱਦਾਂ ਅਸੀਂ ਡ ਨਵੀਂ ਜਿਹੜੀ ਟੈਕਨੋਲੋਜੀ ਆ ਅਡਾਪਟ ਕਰ ਰਹੇ ਹਾਂਗੇ ਸੋ ਅਸੀਂ ਕੱਲ ਮੋਡਿਊਲਸ ਉਹ ਦੇਖੇ ਨੇਗੇ ਅਸੀਂ ਉਹ ਸਾਰਾ ਦਾ ਸਟੱਡੀ ਕਰ ਰਹੇ ਹਾਂਗੇ ਬੜੀ ਜਲਦੀ ਜਿਹੜਾ ਉਹ ਪੰਜਾਬ ਪੁਲਿਸ ਦੀ ਜਿਹੜੀ ਫੋਰਸ ਦੇ ਅੰਦਰ ਉਹਨੂੰ ਸ਼ਾਮਿਲ ਕੀਤਾ ਜਾਊਗਾ ਸੋ ਬਿਲਕੁਲ ਕੁਝ ਵੀ ਕਰਨਾ ਪਵੇ ਕੋਈ ਵੀ ਚੀਜ਼